ਕਲਾ ਨੂੰ ਕੋਈ ਰੋਕ ਨਹੀਂ ਸਕਦਾ। ਕਲਾ ਕਿਸੇ ਦੀ ਮੁਹਤਾਜ ਨਹੀਂ, ਅਮੀਰੀ ਗਰੀਬੀ ਦੀ ਜਾਂ ਕਿਸੇ ਕੋਡ ਦੀ। ਆਹ ਕੁੜੀਆਂ PAU ਵਾਲੀਆਂ ਨੇ, ਸਾਨੂੰ ਪਤਾ ਲੱਗ ਗਿਆ। ਅਸੀਂ ਉਸ ਹਿਸਾਬ ਨਾਲ ਵੀ ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ। ਉਹ ਪਹਿਲਾਂ ਵਾਲੇ ਚੰਡੀਗੜ੍ਹ ਤੋਂ ਸੀ, ਉਹ ਵੀ ਕੋਈ ਕਿਤੋਂ ਸੀ। ਅਗਲੇ ਗੁਰਦਾਸਪੁਰ ਤੋਂ ਹੋਣਗੇ, ਉਦੋਂ ਗਾਹਾਂ ਵਾਲੇ ਬਠਿੰਡੇ ਤੋਂ ਹੋਣਗੇ। ਹਾਂ, ਪਤਾ, ਜੱਜਾਂ ਨੂੰ ਸਾਰਾ ਪਤਾ ਹੁੰਦਾ ਜੀ। ਹੈਂ? ਸੋ ਇਹ ਯਾਰ ਗੋਪਨੀਯਤਾ, WhatsApp ਦੇ ਜ਼ਮਾਨੇ 'ਚ ਕਾਹਦੀ ਗੋਪਨੀਯਤਾ? ਹੁਣ ਤਾਂ ਸਾਰਾ ਕੁਝ ਤਾਂ ਪਤਾ ਲੱਗ ਜਾਂਦਾ, ਬੰਦਾ ਕਿੱਥੇ ਜਾਂਦਾ, ਕੀ ਖਾਂਦਾ, ਕਿੱਥੇ ਕੀ ਹੈ। ਉਹ ਕਿਸੇ ਦੇ ਘਰੇ ਚੋਰ ਆ ਗਏ, ਉਹ ਕਹਿੰਦੇ ਵੀ ਜਿਹੜੇ 3 ਮਹੀਨੇ ਪਹਿਲਾਂ ਗਹਿਣੇ ਲਿਆਏ ਸੀ ਉਹ ਕੱਢੋ, ਉਹਨੇ ਕੱਢਤੇ। ਕਹਿੰਦਾ ਜਿਹੜਾ 2 ਮਹੀਨੇ ਪਹਿਲਾਂ ਤੁਸੀਂ ਹਾਰ ਲਿਆਂਦਾ ਹੀਰੇ ਦਾ ਉਹ ਕੱਢੋ, ਉਹਨੇ ਉਹ ਵੀ ਕੱਢਤਾ। ਕਹਿੰਦੇ ਜਿਹੜੀ ਪਰਸੋਂ ਜਿਹੜੀ ਤੁਸੀਂ ਹੀਰੇ ਦੀ ਮੁੰਦਰੀ ਲੈ ਕੇ ਆਏ ਉਹ ਕੱਢੋ, ਉਹ ਵੀ ਦੇਤੀ। ਕਹਿੰਦੇ ਜਿਹੜਾ ਫਰਿੱਜ ਦੇ ਵਿੱਚ ਕੱਲ੍ਹ ਕੇਕ ਲਿਆਂਦਾ ਤੁਸੀਂ, ਉਹ ਵੀ ਕੱਢੋ, ਉਹਨੇ ਉਹ ਵੀ ਕੱਢਤਾ। ਤੇ ਉਹ ਕਹਿੰਦੇ ਚਲੋ ਠੀਕ ਹੈ ਜੀ, ਲੁੱਟ ਕੇ ਤਾਂ ਲੈ ਕੇ ਜਾ ਰਹੇ ਹੋ, ਤੁਹਾਨੂੰ ਕਿਵੇਂ ਪਤਾ ਸੀ 3 ਮਹੀਨੇ ਪਹਿਲਾਂ ਆਹ ਲਿਆ ਸੀ, 2 ਮਹੀਨੇ ਪਹਿਲਾਂ ਆਹ ਲਿਆ ਸੀ ਤੇ ਕੱਲ੍ਹ ਕੇਕ ਲਿਆਂਦਾ ਸੀ? ਉਹ ਚੋਰ ਕਹਿੰਦਾ ਆਪਾਂ ਸਨੈਪਚੈਟ ਤੇ ਇਕੱਠੇ ਹੀ ਆ। ਸਾਰਾ ਕੁਝ ਤਾਂ ਸਨੈਪਚੈਟ ਤੇ ਹੈ, ਤੁਸੀਂ ਇੱਥੇ ਕੋਡ ਰੱਖੀ ਜਾਂਦੇ ਹੋ।
ਬਹੁਤ ਬਹੁਤ ਸ਼ੁਕਰੀਆ ਸਰ, ਤੁਹਾਡਾ ਤੋਹਫਾ ਹੈ।
ਕਲਾ ਨੂੰ ਕੋਈ ਰੋਕ ਨਹੀਂ ਸਕਦਾ। ਕਲਾ ਕਿਸੇ ਦੀ ਮੁਹਤਾਜ ਨਹੀਂ, ਅਮੀਰੀ ਗਰੀਬੀ ਦੀ ਜਾਂ ਕਿਸੇ ਕੋਡ ਦੀ। ਆਹ ਕੁੜੀਆਂ PAU ਵਾਲੀਆਂ ਨੇ, ਸਾਨੂੰ ਪਤਾ ਲੱਗ ਗਿਆ। ਅਸੀਂ ਉਸ ਹਿਸਾਬ ਨਾਲ ਵੀ ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ। ਉਹ ਪਹਿਲਾਂ ਵਾਲੇ ਚੰਡੀਗੜ੍ਹ ਤੋਂ ਸੀ, ਉਹ ਵੀ ਕੋਈ ਕਿਤੋਂ ਸੀ। ਅਗਲੇ ਗੁਰਦਾਸਪੁਰ ਤੋਂ ਹੋਣਗੇ, ਉਦੋਂ ਗਾਹਾਂ ਵਾਲੇ ਬਠਿੰਡੇ ਤੋਂ ਹੋਣਗੇ। ਹਾਂ, ਪਤਾ, ਜੱਜਾਂ ਨੂੰ ਸਾਰਾ ਪਤਾ ਹੁੰਦਾ ਜੀ। ਹੈਂ? ਸੋ ਇਹ ਯਾਰ ਗੋਪਨੀਯਤਾ, WhatsApp ਦੇ ਜ਼ਮਾਨੇ 'ਚ ਕਾਹਦੀ ਗੋਪਨੀਯਤਾ? ਹੁਣ ਤਾਂ ਸਾਰਾ ਕੁਝ ਤਾਂ ਪਤਾ ਲੱਗ ਜਾਂਦਾ, ਬੰਦਾ ਕਿੱਥੇ ਜਾਂਦਾ, ਕੀ ਖਾਂਦਾ, ਕਿੱਥੇ ਕੀ ਹੈ। ਉਹ ਕਿਸੇ ਦੇ ਘਰੇ ਚੋਰ ਆ ਗਏ, ਉਹ ਕਹਿੰਦੇ ਵੀ ਜਿਹੜੇ 3 ਮਹੀਨੇ ਪਹਿਲਾਂ ਗਹਿਣੇ ਲਿਆਏ ਸੀ ਉਹ ਕੱਢੋ, ਉਹਨੇ ਕੱਢਤੇ। ਕਹਿੰਦਾ ਜਿਹੜਾ 2 ਮਹੀਨੇ ਪਹਿਲਾਂ ਤੁਸੀਂ ਹਾਰ ਲਿਆਂਦਾ ਹੀਰੇ ਦਾ ਉਹ ਕੱਢੋ, ਉਹਨੇ ਉਹ ਵੀ ਕੱਢਤਾ। ਕਹਿੰਦੇ ਜਿਹੜੀ ਪਰਸੋਂ ਜਿਹੜੀ ਤੁਸੀਂ ਹੀਰੇ ਦੀ ਮੁੰਦਰੀ ਲੈ ਕੇ ਆਏ ਉਹ ਕੱਢੋ, ਉਹ ਵੀ ਦੇਤੀ। ਕਹਿੰਦੇ ਜਿਹੜਾ ਫਰਿੱਜ ਦੇ ਵਿੱਚ ਕੱਲ੍ਹ ਕੇਕ ਲਿਆਂਦਾ ਤੁਸੀਂ, ਉਹ ਵੀ ਕੱਢੋ, ਉਹਨੇ ਉਹ ਵੀ ਕੱਢਤਾ। ਤੇ ਉਹ ਕਹਿੰਦੇ ਚਲੋ ਠੀਕ ਹੈ ਜੀ, ਲੁੱਟ ਕੇ ਤਾਂ ਲੈ ਕੇ ਜਾ ਰਹੇ ਹੋ, ਤੁਹਾਨੂੰ ਕਿਵੇਂ ਪਤਾ ਸੀ 3 ਮਹੀਨੇ ਪਹਿਲਾਂ ਆਹ ਲਿਆ ਸੀ, 2 ਮਹੀਨੇ ਪਹਿਲਾਂ ਆਹ ਲਿਆ ਸੀ ਤੇ ਕੱਲ੍ਹ ਕੇਕ ਲਿਆਂਦਾ ਸੀ? ਉਹ ਚੋਰ ਕਹਿੰਦਾ ਆਪਾਂ ਸਨੈਪਚੈਟ ਤੇ ਇਕੱਠੇ ਹੀ ਆ। ਸਾਰਾ ਕੁਝ ਤਾਂ ਸਨੈਪਚੈਟ ਤੇ ਹੈ, ਤੁਸੀਂ ਇੱਥੇ ਕੋਡ ਰੱਖੀ ਜਾਂਦੇ ਹੋ।
ਬਹੁਤ ਬਹੁਤ ਸ਼ੁਕਰੀਆ ਸਰ, ਤੁਹਾਡਾ ਤੋਹਫਾ ਹੈ।